ਤੇ ਪਹਿਲਾਂ ਸਿਨੇਮੇ ਦੇ ਵਿੱਚ ਵਿਚਾਰ ਸੀ ਜਿਹੜੀ ਤੁਸੀਂ ਗੱਲ ਕੀਤੀ, ਬਹੁਤ ਛੋਟੇ ਲੈਵਲ YouTube ਵਾਲੀ ਫਿਲਮਾਂ ਸੀ, ਉਹਨਾਂ ਨੂੰ ਧੱਕੇ ਨਾਲ ਸਿਨੇਮੇ 'ਚ ਲਾਇਆ ਗਿਆ।
ਹੂੰ।
ਉਹ ਫਿਲਮਾਂ ਨੇ ਦਰਸ਼ਕਾਂ ਦਾ ਜਿਹੜਾ ਮੁੱਖ ਮੋੜਤਾ। ਜ਼ਿਆਦਾਤਰ ਕਾਮੇਡੀ ਫਿਲਮਾਂ ਤੋਂ ਜਿਹੜਾ ਇਹ ਮੈਨੂੰ ਲੱਗਿਆ ਵੀ
ਅੱਛਾ, ਤੁਸੀਂ ਤੇ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਭਾਈ, ਬਜਰੰਗੀ ਭਾਈਜਾਨ ਦੇ ਵਿੱਚ, ਸੁਲਤਾਨ ਦੇ ਵਿੱਚ ਕੰਮ ਕੀਤਾ।
ਤੁਸੀਂ ਕਹੋਗੇ ਮੈਨੂੰ ਫੋਨ ਕੀਤਾ ਜੀ ਅੱਜ ਫਿਲਮ 'ਚ ਕੰਮ ਕਰੋ, ਮੈਂ ਹੁਣ ਗਿਆ, ਮੈਂ ਉੱਥੇ ਜਾਂਦਾ, ਮੈਨੂੰ ਕਹਿੰਦੇ ਜੀ ਮੇਕਅਪ ਕਰੋ, ਡਰੈਸ ਪਾਓ, ਮੈਨੂੰ ਪਤਾ ਹੀ ਨਹੀਂ ਮੈਂ ਕਰ ਕੀ ਰਿਹਾ।
ਹਾਂਜੀ। ਹੂੰ
ਅਸੀਂ ਲੋਕਾਂ ਨੂੰ ਐਂਟਰਟੇਨਮੈਂਟ ਦਿੰਦੇ ਹਾਂ, ਅਗਲਾ ਕੋਈ ਵੀ ਟੈਨਸ਼ਨ ਮੁਕਤ ਜਾਂ ਕਿਸੇ ਵੀ ਤਰ੍ਹਾਂ ਦੀ ਲਾਈਫ ਦਾ ਇੰਜੋਏ ਕਰਨਾ ਆਉਣਾ। ਜਦੋਂ ਲੋਕ ਆਮ ਬੰਦਾ ਤੁਹਾਡੀ ਤਾਰੀਫ ਕਰਦਾ ਆ ਕੇ, ਇੱਕ ਨਾਰਮਲ ਇਨਸਾਨ ਜਿਹੜਾ ਕਲਾਕਾਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਸਭ ਤੋਂ ਅਵਾਰਡ ਮੈਂ ਉਸ ਨੂੰ ਵੱਡਾ ਸਮਝਦਾ।
ਹੂੰ। ਜੀ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ੇਖਰ ਰਾਏ। ਹਾਲ ਹੀ ਦੇ ਵਿੱਚ OTT platform ਚੌਪਾਲ ਦੇ ਉੱਤੇ ਇੱਕ ਫਿਲਮ ਰਿਲੀਜ਼ ਹੁੰਦੀ ਹੈ, ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਮੈਂ ਨਹੀਂ ਹੈ ਵਿੱਚ, ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਨੀ ਨਹੀਂ ਹੈ ਵਿੱਚ। ਤਾਂ ਇਹ ਜਿਹੜੀ ਫਿਲਮ ਹੈਗੀ ਹੈ, ਇਸ ਨੂੰ ਹੁਣ ਦਰਸ਼ਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਇੱਦਾਂ ਦੀਆਂ ਫਿਲਮਾਂ ਜਿਹੜੀਆਂ ਨੇ, ਕਹਿੰਦੇ ਕਿ ਜਿਹਦੇ ਵਿੱਚ ਡੀਪ ਸਬਜੈਕਟ ਹੁੰਦਾ ਹੈ, ਉਹ ਸਿਨੇਮਾ ਦੇ ਲਈ ਸਿਨੇਮਾ ਦੇ ਵਿੱਚ ਜਾ ਕੇ ਵਰਕ ਨਹੀਂ ਕਰ ਪਾਉਂਦੀ। ਆਖਿਰਕਾਰ ਕੀ ਹੋ ਗਿਆ ਅਜਿਹਾ ਕਿ ਪੰਜਾਬੀ ਫਿਲਮਾਂ ਦੇ ਵਿੱਚੋਂ ਲੋਕਾਂ ਦਾ ਭਰੋਸਾ ਉੱਠ ਗਿਆ? ਜੇ ਤੁਸੀਂ ਇਸ ਫਿਲਮ ਦਾ ਟ੍ਰੇਲਰ ਦੇਖੋਗੇ ਜਾਂ ਫਿਰ ਇਸ ਫਿਲਮ ਨੂੰ ਜਾ ਕੇ ਦੇਖੋਗੇ ਤਾਂ ਤੁਸੀਂ ਵਾਕਈ ਇਹ ਗੱਲ ਬੋਲੋਗੇ ਕਿ OTT ਤੇ ਦੇਖ ਕੇ ਮਜ਼ਾ ਤਾਂ ਆਇਆ, ਸਿਨੇਮਾ ਦੇ ਵਿੱਚ ਜਾਣੀ ਚਾਹੀਦੀ ਸੀ। ਇਹਦੇ ਵਿੱਚ ਜਿੰਨੇ ਵੀ ਐਕਟਰ ਨੇ, ਉਹਨਾਂ ਨੇ ਐਕਟਿੰਗ ਬਹੁਤ ਅੱਛੀ ਕੀਤੀ ਹੈ। ਜੱਸੀ ਭਾਜੀ ਜਿਨ੍ਹਾਂ ਨੇ ਇਸ ਨੂੰ ਫਿਲਮ ਨੂੰ ਡਾਇਰੈਕਟ ਕੀਤਾ, ਉਹਨਾਂ ਨੇ ਕੰਮ ਬਹੁਤ ਅੱਛਾ ਕੀਤਾ ਹੈ, ਡਾਇਰੈਕਸ਼ਨ ਬਹੁਤ ਅੱਛੀ ਹੈ। ਤਾਂ ਇਸ ਫਿਲਮ ਦੀ ਸਟਾਰ ਕਾਸਟ ਦੇ ਵਿੱਚੋਂ ਦਰਸ਼ਨ ਸਿੰਘ ਔਲਖ ਜੀ ਮੇਰੇ ਨਾਲ ਇੱਥੇ ਮੌਜੂਦ ਨੇ, ਜੋ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਰਾਈਟਰ, ਪ੍ਰੋਡਿਊਸਰ, ਐਕਟਰ ਦੇ ਤੌਰ ਦੇ ਉੱਤੇ ਕੰਮ ਕਰਦੇ ਨੇ ਔਰ ਇਸ ਫਿਲਮ ਦੇ ਵਿੱਚ ਵੀ ਉਹਨਾਂ ਨੇ ਬਹੁਤ ਅੱਛਾ ਕਿਰਦਾਰ ਪਲੇ ਕੀਤਾ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ
ਬਹੁਤ ਦਿਲੋਂ ਧੰਨਵਾਦ ਤੁਹਾਡਾ, ਤੁਹਾਡੇ ਹਮਦਰਦ ਟੀਵੀ ਦਾ ਤੇ ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ।
ਭਾਜੀ। ਸਭ ਤੋਂ ਪਹਿਲਾਂ ਮੁਬਾਰਕਾਂ, ਬਹੁਤ ਸੋਹਣਾ ਸਬਜੈਕਟ ਜਿਹੜਾ ਹੈਗਾ ਉਹ ਲੈ ਕੇ ਤੁਸੀਂ ਆਏ ਹੋ, ਤੁਹਾਡੀ ਸਾਰੀ ਪੂਰੀ ਟੀਮ ਜਿਹੜੀ ਹੈਗੀ ਹੈ, ਔਰ ਬਹੁਤ ਸੋਹਣੀ ਫਿਲਮ ਬਣੀ ਹੈ। ਇਸ ਦਾ ਟ੍ਰੇਲਰ ਹੋਵੇ ਭਾਵੇਂ ਫਿਲਮ ਦੀ ਤੁਸੀਂ ਲੁੱਕ ਦੇਖ ਲਓ, ਹਰ ਇੱਕ ਸੀਨ ਦੇਖ ਲਓ, ਬਾਖੂਬੀ ਫਿਲਮਾਇਆ ਗਿਆ ਔਰ ਬਾਖੂਬੀ ਉਸ ਦੇ ਵਿੱਚ ਪਰਫਾਰਮ ਕੀਤਾ ਗਿਆ। ਸੋ ਵਧਾਈ ਦੇ ਹੱਕਦਾਰ ਬਣਦੇ ਹੋ। ਜਿੱਥੇ ਲਗਾਤਾਰ ਅਸੀਂ ਇਹ ਦੇਖ ਰਹੇ ਹਾਂ ਕਿ ਫਿਲਮਾਂ, ਪੰਜਾਬੀ ਫਿਲਮਾਂ ਭਰੋਸਾ ਗਵਾਉਂਦੀਆਂ ਜਾ ਰਹੀਆਂ ਨੇ ਆਡੀਅੰਸ ਦੇ ਵਿੱਚ, ਉੱਥੇ ਅਜਿਹੀ ਫਿਲਮ ਆਉਣਾ ਸੋ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਕਿ ਇੱਕ ਭਰੋਸੇ ਨੂੰ ਦੁਬਾਰਾ ਕਾਇਮ ਕਰਨ ਵਾਲੀ ਗੱਲ ਹੋ ਜਾਂਦੀ ਹੈ। ਤਾਂ ਬਹੁਤ ਸਵਾਗਤ ਹੈ, ਪਹਿਲਾਂ ਤਾਂ ਵਧਾਈਆਂ। ਤੇ ਕੀ ਫੀਲ ਕਰ ਰਹੇ ਹੋ ਇਸ ਵੇਲੇ ਜਦੋਂ ਦਰਸ਼ਕਾਂ ਦਾ ਇੱਕ ਚੰਗਾ ਰਿਸਪੌਂਸ ਫਿਲਮ ਨੂੰ ਮਿਲ ਰਿਹਾ?
ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਇਸ ਕਾਬਲ ਸਮਝਿਆ ਤੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ ਸਾਡੀ ਫਿਲਮ ਨੂੰ।
ਜੀ।
ਇਹਦੇ ਲਈ ਮੈਂ ਈਜ਼ੀ ਵੇ ਐਂਟਰਟੇਨਮੈਂਟ ਦੇ ਮਾਲਕ ਗੁਰਤੇਜ ਸੰਧੂ, ਜਿਨ੍ਹਾਂ ਨੇ ਵਿਸ਼ਵਾਸ ਕੀਤਾ ਇਸ ਸਬਜੈਕਟ ਦੇ ਉੱਤੇ।
ਹੂੰ।
ਪਿੰਦਰ ਨੇ ਬਹੁਤ ਵਧੀਆ ਇਹ ਸਬਜੈਕਟ ਲਿਖਿਆ ਤੇ ਜੱਸੀ ਨੇ ਇਹਨੂੰ ਬਹੁਤ ਵਧੀਆ ਨਿਭਾਇਆ।
ਜੀ।
ਇੱਕ ਸਹੀ ਡਾਇਰੈਕਸ਼ਨ ਹੁੰਦੀ ਹੈ ਜਿਹੜੀ, ਕਿਉਂਕਿ ਡਾਇਰੈਕਟਰ ਦੀ ਸਟੋਰੀ ਤੇ ਡਾਇਰੈਕਸ਼ਨ ਹੀ ਮੇਨ ਇੱਕ ਫਿਲਮ ਹੁੰਦੀ ਹੈ।
ਹੂੰ।
ਐਕਟਰਾਂ ਨੇ ਤਾਂ ਅੱਗੇ ਥਰਡ ਪਾਰਟ 'ਤੇ ਕੰਮ ਕਰਨਾ ਹੁੰਦਾ।
ਜੀ।
ਸਾਨੂੰ ਆਪਣੇ ਆਪਣੇ ਕਿਰਦਾਰਾਂ 'ਚ ਵਾੜਿਆ ਤੇ ਮੈਂ ਇਹਦੇ 'ਚ ਇੱਕ DSP ਜਿਹੜਾ ਪੋਜ਼ੀਟਿਵ ਔਰ ਨੈਗੇਟਿਵ ਦੋਨੋਂ ਸ਼ੇਡ ਵਾਲਾ ਕਰੈਕਟਰ ਕਰ ਰਿਹਾ।
ਹੂੰ। ਹੂੰ।
ਅਤੇ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ, ਬੜੇ ਫੋਨ ਕਾਲ ਆ ਰਹੇ ਨੇ ਕਿਉਂਕਿ ਇਹ ਰਿਲੀਜ਼ ਹੋਈ ਆ ਚੌਪਾਲ ਦੇ ਉੱਤੇ। ਅਤੇ ਪਹਿਲਾਂ ਸਿਨੇਮੇ ਦੇ ਵਿੱਚ ਵਿਚਾਰ ਸੀ ਜਿਹੜੀ ਤੁਸੀਂ ਗੱਲ ਕੀਤੀ ਹੈ, ਪਰ ਸਿਨੇਮੇ ਤੋਂ ਸਮਝ ਨਹੀਂ ਆ ਰਹੀ ਦਰਸ਼ਕ ਕਿਉਂ ਮੂੰਹ ਮੋੜ ਗਏ।
ਜੀ। ਹੂੰ
ਜਾਂ ਤਾਂ ਇਹ ਕਹਿ ਲਓ ਵੀ ਪਿੱਛੇ ਇੱਕੋ ਜਿਹੀਆਂ ਫਿਲਮਾਂ ਆਈਆਂ ਤਾਂ ਕਰਕੇ ਹੋ ਗਿਆ ਕਿ ਨਹੀਂ, ਉਹਦਾ ਕਾਰਨ ਜਿਸ ਕੋਸ਼ਿਸ਼ ਕਰ ਰਹੇ ਲੱਭਣ ਦੀ।
ਹੂੰ <laughs> ਅੱਛਾ, ਇਹਦਾ
ਪਰ ਇਹ ਇਸ ਫਿਲਮ ਨਾਲ ਜਿਹੜਾ ਇੱਕ ਰੈਪੂਟੇਸ਼ਨ ਫਿਰ ਬਣਿਆ।
ਹਾਂ, ਜਿਵੇਂ ਹੁਣ ਪਹਿਲਾਂ ਹੁੰਦਾ ਸੀ ਨਾ, ਲੋਕੀ ਗੱਲ ਕਰਦੇ ਕਿ ਯਾਰ ਇਹ ਫਿਲਮ ਜਿਹੜੀ ਹੈ ਨਾ, ਇਹ ਤਾਂ OTT ਤੇ ਜਾਣੀ ਚਾਹੀਦੀ ਹੈ, ਜਾਂ ਇਹ ਫਿਲਮ ਹੈ ਇਹ ਸਿਨੇਮਾ 'ਚ ਜਾਣੀ ਚਾਹੀਦੀ ਹੈ। ਕਹੀਂ ਇੱਦਾਂ ਤਾਂ ਨਹੀਂ ਹੋ ਗਿਆ ਕਿਤੇ ਵੀ ਜਿਹੜੀਆਂ ਫਿਲਮਾਂ ਸਿਨੇਮਾ ਦੇ ਲਾਇਕ ਨਹੀਂ ਸੀਗੀਆਂ ਉਹ ਸਿਨੇਮਾ 'ਚ ਲਗਾ ਦਿੱਤੀਆਂ ਗਈਆਂ, ਤੇ ਫਿਰ ਜਿਹੜੀ ਸਿਨੇਮਾ ਦੇ ਲਾਇਕ ਹੈ ਹੁਣ ਉਸਨੂੰ OTT ਤੇ ਲਿਜਾਣਾ ਪੈਂਦਾ?
ਜੀ ਜੀ ਬਿਲਕੁਲ, ਮੈਂ ਤੁਹਾਡੇ ਨਾਲ 100% ਸਹਿਮਤ ਹਾਂ, ਕਿਉਂਕਿ ਜਿਹੜੀਆਂ ਫਿਲਮਾਂ ਕਈ ਐਸੀ ਸੀ ਜਿਹੜੀਆਂ OTT ਵਾਲੀਆਂ ਫਿਲਮਾਂ ਸੀਗੀਆਂ, ਜਾਂ ਮੈਂ ਕਹਿ ਲਾਂ ਵੀ ਬਹੁਤ ਛੋਟੇ ਲੈਵਲ YouTube ਵਾਲੀਆਂ ਫਿਲਮਾਂ ਸੀ, ਉਹਨਾਂ ਨੂੰ ਧੱਕੇ ਨਾਲ ਸਿਨੇਮੇ 'ਚ ਲਾਇਆ ਗਿਆ।
ਹੂੰ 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 ਹੂੰ
ਉਹ ਫਿਲਮਾਂ ਨੇ ਦਰਸ਼ਕਾਂ ਦਾ ਜਿਹੜਾ ਮੁੱਖ ਮੋੜਤਾ, ਕਿਉਂਕਿ ਅੱਜ ਜਦੋਂ ਸਿਨੇਮੇ ਲਈ ਅਸੀਂ ਜਾਂਦੇ ਹਾਂ ਕਿਸੇ ਮਾਲ ਦੇ ਵਿੱਚ ਤਾਂ ਨਾ ਨਾ ਕਰਦੇ ਪਰਿਵਾਰ ਦੇ ਨਾਲ ਕਾਫੀ ਖਰਚਾ ਹੋ ਜਾਂਦਾ ਅਤੇ ਦਰਸ਼ਕ ਜਿਹੜੇ ਸੀਗੇ ਮੈਨੂੰ ਲੱਗਦਾ ਉਹਨਾਂ ਨੂੰ ਅਕੇਵਾਂ ਵੀ ਹੋ ਗਿਆ।
ਹੂੰ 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 ਹੂੰ
ਜ਼ਿਆਦਾਤਰ ਕਮੇਡੀ ਫਿਲਮਾਂ ਤੋਂ ਜਿਹੜਾ ਇਹ ਮੈਨੂੰ ਲੱਗਿਆ ਵੀ ਕਮੇਡੀ ਕਮੇਡੀ ਕਮੇਡੀ।
ਪਰ ਮੈਨੂੰ ਲੱਗਦਾ ਕਾਮੇਡੀ ਵੀ ਕੋਈ ਢੰਗ ਦੀ ਹੋਣੀ ਚਾਹੀਦੀ।
ਹਾਂ, ਆਹੀ ਗੱਲ ਹੈ।
ਕਈ ਵਾਰੀ ਤਾਂ ਇਹੀ ਚੱਲ ਰਿਹਾ ਹੁੰਦਾ ਵੀ ਆਪਾਂ ਤੁਹਾਡੀ ਬੇਇੱਜ਼ਤੀ ਕਰਤੀ, ਤੁਸੀਂ ਸਾਡੀ ਬੇਇੱਜ਼ਤੀ ਕਰਤੀ, ਤੇ ਲੋਕੀ ਹੱਸੀ ਜਾਂਦੇ।
ਹਾਂ, ਉਹ ਵਿਆਹਾਂ ਦੇ ਰੌਲੇ ਉਹੀ, ਉਹ ਦਰਸ਼ਕ ਕਿਤੇ ਨਾ ਕਿਤੇ ਅਕੇਵਾਂ ਹੋ ਗਿਆ।
ਹੂੰ
ਅਤੇ ਫਿਰ ਇੱਕ ਤੁਸੀਂ ਦੇਖਿਆ ਹੋਣਾ ਉਹੀ ਨਾਂ ਵਾਰ-ਵਾਰ 1 2 3 4 ਨਾਂ ਹੀ ਹੈ ਨਹੀਂ ਤੁਹਾਡੇ ਕੋਲ।
ਹੂੰ
ਇਹ ਵੀ ਇੱਕ ਟ੍ਰੈਜਡੀ ਹੈ ਪੰਜਾਬੀ ਸਿਨੇਮੇ ਦੀ ਵੀ ਤੁਸੀਂ ਨਾਂ ਹੀ ਨਹੀਂ ਬਦਲ ਰਹੇ, ਉਹੀ ਸੀਰੀ ਬਣਾ ਰਹੇ ਹੋ ਤੁਸੀਂ ਕਿ ਫਿਲਮਾਂ ਬਣਾ ਰਹੇ ਹੋ।
ਹੂੰ ਹੂੰ
ਇਹ ਵੱਡਾ ਕਾਰਨ ਮੈਨੂੰ ਲੱਗਿਆ ਸੀ ਵੀ ਇਹ ਹੋ ਸਕਦਾ ਹੈ।
ਰਾਈਟ। ਹੂੰ
ਲੋਕਾਂ ਨੂੰ ਲੱਗ ਰਿਹਾ ਵੀ ਉਹੀ ਸਟਾਰ ਕਾਸਟ, ਉਹੀ ਫਿਲਮ ਦਾ ਨਾਮ, ਸਾਰਾ ਕੁਛ ਉਹੀ।
ਹੂੰ ਹੂੰ
ਇਹ ਜ਼ਰੂਰਤ ਹੈ ਇਹਦੇ 'ਤੇ ਕੰਮ ਕਰਨ ਦੀ। ਸਾਡਾ ਤਾਂ ਪੰਜਾਬ ਦਾ ਕਲਚਰ ਹੀ ਬੜਾ ਵੱਡਾ।
ਅੱਛਾ, ਤੁਸੀਂ ਤੇ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਭਾਈ, ਬਜਰੰਗੀ ਭਾਈਜਾਨ ਦੇ ਵਿੱਚ, ਸੁਲਤਾਨ ਦੇ ਵਿੱਚ ਕੰਮ ਕੀਤਾ। ਸੋ ਤੁਸੀਂ ਉੱਧਰ ਦਾ ਕਲਚਰ ਵੀ ਦੇਖਿਆ ਕਿਸ ਤਰੀਕੇ ਦੇ ਨਾਲ ਸ਼ੂਟ ਹੁੰਦਾ, ਔਰ ਖੁਦ ਵੀ ਬਤੌਰ ਪ੍ਰੋਡਿਊਸਰ, ਰਾਈਟਰ, ਇੱਕ ਰਾਈਟਰ ਜਦੋਂ ਕਹਾਣੀ ਲਿਖਦਾ ਤਾਂ ਬੈਕ ਆਫ the mind ਉਹਦੇ ਸਾਰੀ ਫਿਲਮ ਚੱਲ ਰਹੀ ਹੁੰਦੀ ਹੈ। ਸੋ ਤੁਸੀਂ ਹਰ ਜ਼ਰੀਏ, ਹਰ ਕਹਿ ਲਓ ਕਿ ਐਂਗਲ ਦੇ ਨਾਲ ਇਹ ਜਾਣਦੇ ਹੋ ਕਿ ਕ੍ਰੀਏਟਿਵ ਵਰਕ ਕਿਵੇਂ ਹੁੰਦਾ। ਕੀ ਫਰਕ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਫਿਲਮਾਂ ਬਣਦੀਆਂ ਨੇ ਧੜਾ ਧੜ ਬਹੁਤ ਸਾਰੀਆਂ, ਮੈਂ 2026 2024 ਦੀ ਉਹ ਗੱਲ ਕਰ ਲਾਂ ਤਾਂ ਅਗਰ ਮੈਂ ਗਲਤ ਨਹੀਂ ਹੈਗਾ 62 ਦੇ ਕਰੀਬ ਫਿਲਮਾਂ ਫਲਾਪ ਗਈਆਂ ਨੇ ਪੰਜਾਬੀ।
ਤੁਸੀਂ ਜਨਵਰੀ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਸਾਰੀਆਂ ਫਲਾਪ।
ਹੂੰ ਕੀ ਵੱਡਾ ਕਾਰਨ ਲੱਗਦਾ, ਕੀ ਕਲਚਰ ਡਿਫਰੈਂਸ ਹੈਗਾ?
ਵੱਡਾ ਕਾਰਨ ਇਹ ਵੀ ਅਸੀਂ ਸਕ੍ਰਿਪਟ 'ਤੇ ਕੰਮ ਨਹੀਂ ਕਰਦੇ। ਜਿਹੜਾ ਬਾਲੀਵੁੱਡ ਜਾਂ ਹਾਲੀਵੁੱਡ ਕਾਮਯਾਬ ਹੁੰਦਾ ਜਾਂ ਸਾਊਥ ਦਾ ਸਿਨੇਮਾ, ਇਹ ਸਾਰੇ ਰੌਲਾ ਪਾਉਂਦੇ। ਪਹਿਲੀ ਗੱਲ ਤਾਂ ਸਾਨੂੰ ਸਾਊਥ ਨਾਲ ਕੰਪੇਅਰ ਹੀ ਨਹੀਂ ਕਰਨਾ ਚਾਹੀਦਾ, ਸਾਡਾ ਆਪਣਾ ਕਲਚਰ ਹੈ।
ਹੂੰ
ਤੁਸੀਂ ਕੰਮ ਕਰੋ, ਸਕ੍ਰਿਪਟ 'ਤੇ ਕੰਮ ਕਰੋ, ਹਰ ਚੀਜ਼ 'ਤੇ ਕੰਮ ਕਰੋ, ਫਿਰ ਫਿਲਮ ਸ਼ੁਰੂ ਕਰੋ। ਤੁਸੀਂ ਰਾਤ ਨੂੰ ਫਿਲਮ ਪਲਾਨ ਕਰਕੇ ਅਗਲੇ ਦਿਨ ਸ਼ੁਰੂ ਕਰ ਲੈਂਦੇ, ਫਿਰ ਰਿਜ਼ਲਟ ਤੁਹਾਡੇ ਸਾਹਮਣੇ।
ਹੂੰ ਜੀ।
ਪ੍ਰੋਡਿਊਸਰ ਦਾ ਵੀ ਨੁਕਸਾਨ ਹੈ, ਪ੍ਰੋਡਿਊਸਰ ਵੀ ਮਰ ਰਹੇ ਆ। ਜਿਹੜਾ ਬੰਦਾ ਡਾਇਰੈਕਟਰ ਦੇ ਕ੍ਰੀਏਟੀਵਿਟੀ ਖਤਮ ਹੋ ਜਾਂਦੀ ਹੈ, ਜੋ ਫਿਲਮ ਫਲੋਪ ਹੋ ਜਾਂਦੀ ਹੈ, ਫਰਸਟ੍ਰੇਸ਼ਨ ਆ ਜਾਂਦੀ, ਐਕਟਰਾਂ ਨੂੰ ਵੀ ਫਰਸਟ੍ਰੇਸ਼ਨ ਆਉਂਦੀ ਵੀ ਇੰਨਾ ਵਧੀਆ ਕੰਮ ਕੀਤਾ ਸੀ, ਚੱਲੀ ਨਹੀਂ।
ਹੂੰ
ਇਹ ਚੀਜ਼ਾਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ।
ਹੂੰ
ਅੱਜ ਅਸੀਂ ਤੁਹਾਡੇ ਸਾਹਮਣੇ ਤੁਸੀਂ ਫਿਲਮ ਦੀ ਗੱਲ ਕੀਤੀ ਹੈ, ਮੈਂ ਨੀ ਇੱਕ ਮੈਂ ਸ਼ਿਕਰਾ ਯਾਰ ਬਣਾਇਆ, ਸਬਜੈਕਟ ਹੀ ਟਾਈਟਲ ਹੀ ਆਪਣੇ ਆਪ 'ਚ।
ਹੂੰ ਹੂੰ ਭਾਜੀ ਨੀ ਨਹੀਂ ਹੈਗਾ ਵਿੱਚ, ਉਹੀ ਮੈਂ ਉਲਝ ਗਿਆ ਸੀ। ਮੈਂ ਦਰਸ਼ਕ ਮੈਂ ਸ਼ੁਕਰੀਆ ਯਾਰ ਬੜਾ।
ਹਾਂ, ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਚੂਰੀ ਕੁੱਟਾ ਤੋਂ ਖਾਂਦਾ ਨਾ ਮੈਂ ਦਿਲ ਦਾ ਮਾਸ ਖੋਇਆ।
ਹਾਂਜੀ ਜੀ,
ਰਾਈਟਰ ਦੀ ਸੋਚ ਸੀ ਤੇ ਜੱਸੀ ਨੇ ਉਹਨੂੰ ਪੂਰਾ ਲਾਇਆ, ਫਿਲਮ ਨੂੰ ਸਿਰੇ ਲਾਇਆ ਉਹਦੇ ਤੇ। ਔਰ ਵਾਕਿਆ ਤੁਸੀਂ ਫਿਲਮ ਦੇਖੋਗੇ ਕਿ ਫਿਲਮ ਪੂਰੀ ਉਤਰਦੀ ਹੈ, ਆਪਣੀ ਖਰੀ ਉਤਰਦੀ ਹੈ ਉਹਦੇ ਉੱਤੇ।
ਬਿਲਕੁਲ।
ਤੇ ਹਰ ਕਰੈਕਟਰ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਬੰਦੇ ਨੇ ਇਨਸਾਫ ਕੀਤਾ ਔਰ ਬਹੁਤ ਵਧੀਆ ਕੰਮ ਹੋਇਆ।
ਹੂੰ ਹੂੰ
ਜਿਵੇਂ ਤੁਸੀਂ ਮੈਨੂੰ ਵਧਾਈ ਦਿੱਤੀ ਹੈ, ਮੈਂ ਸਾਡੀ ਟੀਮ ਨੂੰ ਵਧਾਈ ਦਿੰਦਾ ਵੀ ਤੁਸੀਂ ਇੱਕ ਅੱਛਾ ਕੰਮ ਕੀਤਾ।
ਸਹੀ ਗੱਲ ਹੈ।
ਇੱਕ ਲੋਕਾਂ ਨੇ ਕੱਲ੍ਹ ਤੱਕ ਮੈਨੂੰ ਲੱਗਦਾ ਹੈ ਇੰਨੇ ਪੋਜ਼ੀਟਿਵ ਜਿਹੜੇ ਹੈਗੇ ਆ ਲੋਕਾਂ ਦੇ ਆਏ ਨੇ, ਰਿਵਿਊ ਆਏ ਨੇ, ਬਹੁਤ ਚੰਗਾ ਲੱਗਿਆ ਅਤੇ ਥਕਾਵਟ ਜਿਹੀ ਉਤਰ ਜਾਂਦੀ ਕੰਮ ਕਰਕੇ।
ਰਿਵਿਊਜ਼ ਆ ਰਹੇ ਨੇ। ਹੂੰ ਬਿਲਕੁਲ। ਦਰਸ਼ਨ ਭਾਜੀ, ਇੱਕ ਗੱਲ ਹੈ, ਜਿਹੜੇ ਕ੍ਰੀਏਟਿਵ ਲੋਕ ਨੇ ਇਸ ਗੱਲ ਨੂੰ ਸਮਝਣਗੇ, ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਨਾ ਤੇ ਉਹਨੂੰ ਹੱਥ ਮਿਲਦੀ ਹੈ, ਜਾਂ ਫਿਰ ਤੁਸੀਂ ਖੁਦ ਦੇਖ, ਕਈ ਵਾਰੀ ਇਦਾਂ ਹੁੰਦੀਆਂ ਕੁਝ ਚੀਜ਼ਾਂ ਵਧੀਆ ਬਣੀਆਂ ਹੁੰਦੀਆਂ, ਲੋਕਾਂ ਦੇ ਸਮਝ ਨਹੀਂ ਆਉਂਦੀਆਂ, ਉਹ ਨੂੰ ਸੈਟੀਸਫੈਕਸ਼ਨ ਹੁੰਦੀ ਹੈ ਵੀ ਯਾਰ ਖੁਦ ਕੁਝ ਅੱਛਾ ਕੀਤਾ ਸੀ। ਪਰ ਹਾਂ, ਤਾਰੀਫ ਬਟੋਰਨੀ ਇਹ ਬਹੁਤ ਵੱਡੀ ਇੱਕ ਕਹਿ ਲਓ ਕਿ ਭੁੱਖ ਹੁੰਦੀ ਹੈ ਕਲਾਕਾਰ ਲੋਕਾਂ ਦੀ। ਮੈਂ ਵਾਰੀ-ਵਾਰੀ ਹੁਣ ਚੀਜ਼ਾਂ ਦੀ ਗੱਲ ਕਰੂੰਗਾ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਨਾਮ ਬਾਰੇ ਜਾਣਨਾ ਚਾਹੁੰਦਾ। ਜੋ ਨਾਮ ਹੈ ਬਹੁਤ ਵੱਖਰਾ ਹੈਗਾ, ਹਾਲਾਂਕਿ ਥੋੜਾ ਲੰਬਾ ਜ਼ਰੂਰ ਹੈ, ਕਿਉਂਕਿ ਪੰਜਾਬੀ ਹੁਣ ਬਹੁਤ ਸਾਰੀ ਫਿਲਮਾਂ ਤੇ ਇਦਾਂ ਨਾਮ ਹੋ ਜਾਂਦੇ ਨੇ, ਥੋੜੇ ਲੰਬੇ ਹੋ ਜਾਂਦੇ ਨੇ, ਇਹ ਇਨ ਵਨ ਸ਼ਾਟ ਇੱਕ ਚੀਜ਼ ਜਾਂ ਦੋ ਦੇ ਵਿੱਚ ਕਈ ਵਾਰ ਉਹ ਤਰਕ ਨਹੀਂ ਨਿਕਲ ਪਾਉਂਦਾ, ਪਰ ਇਹਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕਿ ਕੁਝ ਗਮਗੀਨ ਜੀ ਜਾਂ ਫਿਰ ਗਹਿਰੀ ਗੱਲ ਹੈਗੀ ਹੈ। ਨਾਮ ਤੋਂ ਇਹ ਗੱਲ ਪਤਾ ਲੱਗਦੀ ਹੈ, ਵਿੱਚ ਗੁਲਾਬ ਦੇ ਫੁੱਲ ਵੀ ਨਜ਼ਰ ਆ ਰਹੇ ਨੇ। ਤਾਂ ਨਾਮ ਦੇ ਪਿੱਛੇ ਦੀ ਜਿਹੜੀ ਕਹਾਣੀ ਹੈ ਥੋੜੀ ਬਹੁਤੀ ਜੇ ਝਲਕ ਦੇ ਸਕੋ ਤਾਂ ਕਿ ਦਰਸ਼ਕ ਜਾ ਕੇ ਜ਼ਰੂਰ ਦੇਖਣ ਚੌਪਾਲ ਦੇ ਉੱਤੇ।
ਦੇਖੋ, ਸ਼ਿਵ ਕੁਮਾਰ ਬਟਾਲਵੀ ਨੇ ਜਦੋਂ ਕਦੇ ਗੀਤ ਲਿਖਿਆ ਹੋਊਗਾ ਅਤੇ ਉਹ ਪੀੜ ਸਮਝੀ ਹੋਣੀ ਉਹਨੇ, ਜਿਵੇਂ ਤੁਸੀਂ ਗੁਲਾਬ ਦੀ ਗੱਲ ਕੀਤੀ ਅਤੇ ਉਹ ਪੀੜ ਨੂੰ ਉਹਨੇ ਸਾਹਮਣੇ ਰੱਖ ਕੇ ਗੀਤ ਲਿਖਿਆ ਹੋਊਗਾ।
ਹੂੰ ਹੂੰ ਹੂੰ
ਇਹ ਫਿਲਮ ਵੀ <clears throat> ਇੱਕ ਮਾਂ ਪੁੱਤ ਦੇ ਰਿਸ਼ਤੇ ਦੀ ਪੀੜ ਨੂੰ ਸਮਝਦੀ ਆ।
ਹੂੰ
ਮਾਂ ਪੁੱਤ ਨੂੰ ਸਮਝਾ ਕੇ ਜਾਂਦੀ ਪਿਆਰ ਦੇ ਮਾਇਨੇ ਕੀ ਹੈ, ਨਾ।
ਹੂੰ ਹੂੰ ਹੂੰ
ਅਤੇ ਜਿਹੜਾ ਪੁੱਤ ਆ ਉਹ ਥੋੜ੍ਹਾ ਜਿਹਾ ਕੀ ਕਹਿ ਲਓ ਵੀ ਭੋਲਾ ਹੈ, ਸਿੱਧਾ, ਉਹ ਉਸ ਚੀਜ਼ ਨੂੰ ਪੱਲੇ ਬੰਨ੍ਹ ਲੈਂਦਾ।
ਹੂੰ ਹੂੰ
ਉਹ ਕੋਸ਼ਿਸ਼ ਕਰ ਰਿਹਾ ਹੈ, ਹਰ ਵਕਤ ਕੋਸ਼ਿਸ਼ ਕਰ ਰਿਹਾ, ਪਰ ਉਹਦੀ ਕੋਸ਼ਿਸ਼ ਜਿਹੜੀ ਨਾਕਾਮ ਹੁੰਦੀ ਹੈ, ਦੁਨੀਆ ਉਹਨੂੰ ਤੋੜ ਰਹੀ ਹੈ।
ਹੂੰ ਹੂੰ ਹੂੰ
ਉਹ ਦਿਲ ਦਾ ਮਾਸ ਖੋਣ ਦੀ ਕੋਸ਼ਿਸ਼ ਕਰ ਰਿਹਾ ਹੈ ਪਰ ਨਹੀਂ ਕਾਮਯਾਬ ਹੋ ਰਿਹਾ।
ਹੂੰ ਗੱਲ ਤਾਂ ਉਹ ਹੈ ਨਾ, ਜਿਹੜਾ ਮਾਂ ਪਿਆਰ ਨੂੰ ਕੇ ਗਈ, ਉਹ ਹੁਣ ਦੁਨੀਆ 'ਚ ਕਿਤੇ ਮਿਲਦਾ ਹੀ ਨਹੀਂ।
ਹਾਂ, ਉਹ ਦੁਨੀਆ ਜਿਹੜੀ ਹੈ, ਤੁਹਾਨੂੰ ਦੁਨੀਆ ਅੱਜ ਦੇ ਸਮੇਂ 'ਚ ਸਾਰੀ ਨੈਗੇਟਿਵ ਘੁੰਮ ਰਹੀ ਹੈ ਅਤੇ ਕਿਤੇ ਨਾ ਕਿਤੇ ਫਿਰ ਐਂਡ 'ਚ ਜਾ ਕੇ ਉਹ ਵੀ ਬਹੁਤ ਵੱਡਾ ਨੈਗੇਟਿਵ ਹੋ ਜਾਂਦਾ, ਹੀਰੋ ਤੋਂ ਨੈਗੇਟਿਵ ਹੋ ਜਾਂਦਾ।
ਹੂੰ ਹੂੰ ਕਿਆ ਬਾਤ ਹੈ। ਤਾਂ ਉਹ ਜਿਹੜੀ ਟਰਾਂਸਫੋਰਮੇਸ਼ਨ ਹੈ, ਮੈਂ ਇੱਥੇ ਧੀਰਜ ਭਾਜੀ ਦੀ ਤਾਰੀਫ ਕਰਨੀ ਚਾਹਾਂਗਾ।
ਬਹੁਤ ਅੱਛਾ।
ਉਹਨਾਂ ਨੂੰ ਮੈਂ ਜਦੋਂ ਤੋਂ ਦੇਖਦਾ, ਉਹਨਾਂ ਨਾਲ ਜਦੋਂ ਵੀ ਮਿਲੀ, ਉਹ ਜਿੰਨਾ ਐਕਟਿੰਗ ਨੂੰ ਡੀਪਲੀ ਲੈਂਦੇ ਆ ਔਰ ਉਹਨਾਂ ਦੀ ਲੁੱਕ ਹਮੇਸ਼ਾ ਹਰ ਕੈਰੈਕਟਰ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਉਹ ਢਲਦੇ ਆ।
ਰੌਕੀ ਮੈਂਟਲ 'ਚ ਮੇਰੇ ਨਾਲ ਇਕੱਠਾ ਸਫ਼ਰ ਸ਼ੁਰੂ ਕੀਤਾ ਸੀ।
ਹਾਂ, ਤੁਹਾਡੇ ਨਾਲ ਹੀ
ਹਾਂ ਜੀ, ਉਦੋਂ ਬਹੁਤ ਵਧੀਆ ਕਿਰਦਾਰ ਸੀ ਜਿਹੜਾ ਦੇਖਿਆ ਹੋਣਾ ਤੁਸੀਂ, ਉਹ ਤੋਂ ਹੀ ਮੈਂ ਇਹਨਾਂ ਨੂੰ ਕਹਿ ਰਿਹਾ, ਕਿਉਂਕਿ ਥੀਏਟਰ ਕੀਤਾ ਨਾ ਜਿਹੜੇ ਬੰਦੇ।
ਜੀ। ਤਾਂ ਰੋਕੀ ਮੈਂਟਲ ਤੋਂ ਇੱਕ ਵਾਰਨਿੰਗ ਆ ਗਈ, ਹੋਰ ਬਹੁਤ ਸਾਰੀਆਂ ਵਿੱਚ ਫਿਲਮਾਂ ਆ ਗਈਆਂ ਹੈ ਨਾ, ਉਹਨਾਂ ਨੇ ਕੀਤੀਆਂ, ਫੁੱਲ ਮੂਨ ਆਈ ਸੀਗੀ ਤੇ ਬਹੁਤ ਸਾਰੀਆਂ ਫਿਲਮਾਂ ਉਹਨਾਂ ਨੇ ਕੀਤੀਆਂ। ਤੇ ਹੁਣ ਤੱਕ ਧੀਰਜ ਕੁਮਾਰ ਦੇ ਵਿੱਚ ਕੀ ਦੇਖਿਆ ਤੁਸੀਂ?
ਦੇਖੋ, ਉਹਨੇ ਪੋਲਿਸ਼ ਕੀਤਾ ਆਪਣੇ ਆਪ, ਬਹੁਤ ਵਧੀਆ ਪੋਲਿਸ਼ ਕੀਤਾ ਔਰ ਇੰਡਸਟਰੀ ਦੇ ਵਿੱਚ ਆਪਣੇ ਪੈਰ ਜਮਾਏ ਹੈ। ਨਹੀਂ ਤਾਂ ਇਹ ਇੰਡਸਟਰੀ ਇਹੋ ਜਿਹੀ ਹੈ, ਇੱਥੇ ਪੈਰ ਨਹੀਂ ਲੱਗਣ ਦਿੰਦੇ ਲੋਕ।
ਜੀ।
ਅਤੇ ਉਹਨੇ ਜਿੰਨਾ ਵੀ ਕੰਮ ਕੀਤਾ, ਵਧੀਆ ਕੰਮ ਕੀਤਾ ਔਰ ਆਪਣੀ ਜਿਹੜੀ ਐਕਟਰ ਹੋਣ ਦੀ ਸਹੀ ਪਰਿਭਾਸ਼ਾ ਲੈ ਕੇ ਆਇਆ ਸਾਹਮਣੇ।
ਇੱਕ then life cinema ਹੁੰਦਾ ਜਿਸ ਨੂੰ ਦੇਖਣ ਦੇ ਲਈ ਲੋਕੀ ਸਿਨੇਮਾ ਘਰਾਂ ਦੇ ਵਿੱਚ ਜਾਂਦੇ, ਜੋ ਅਸੀਂ ਸ਼ੁਰੂ ਦੇ ਵਿੱਚ ਵੀ ਗੱਲ ਕਰ ਰਹੇ ਸੀ, ਕਿਉਂਕਿ ਜਦੋਂ ਤੁਸੀਂ ਬਹੁਤ ਸਾਰੇ ਪੈਸੇ ਖਰਚਦੇ ਹੋ, ਵੱਡੇ ਕੈਨਵਸ ਉੱਤੇ ਦੇਖਣਾ ਚਾਹੁੰਦੇ ਹੋ, ਵਿਜ਼ੂਅਲ ਅੱਛੇ ਹੋਣ, ਮਿਊਜ਼ਿਕ ਅੱਛਾ ਹੋਵੇ, ਬੈਕਗ੍ਰਾਉਂਡ ਸਕੋਰ, ਡਾਇਲੋਗਸ ਅੱਛੇ ਹੋਣ, ਐਕਟਿੰਗ ਅੱਛੀ ਹੋਵੇ, ਇਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਭਰਪੂਰ ਤਰੀਕੇ ਦੇ ਨਾਲ ਪਾਇਆ ਗਿਆ। ਜਦੋਂ ਇਹ ਫਿਲਮ ਬਣ ਰਹੀ ਸੀ ਜਾਂ ਇਹਦਾ ਜੋ ਪ੍ਰੋਸੈਸ ਸੀਗਾ, ਉਸ ਵੇਲੇ ਤੁਹਾਡੀ ਸਾਰਿਆਂ ਦੀ, ਕਿਉਂਕਿ ਇੱਕ ਫੀਲ ਬਣਿਆ ਹੁੰਦਾ ਕਿ ਹਾਂ ਸਾਰੇ ਕੰਮ ਕਰ ਰਹੇ ਨੇ, ਲੱਗਦਾ ਇਹ ਪ੍ਰੋਜੈਕਟ ਇੱਥੇ ਜਾਊਗਾ, ਉੱਥੇ ਜਾਊਗਾ, ਕਿਵੇਂ ਦੀ ਸ਼ਿੱਦਤ ਸੀਗੀ ਸਾਰਿਆਂ ਦੀ ਜਾਂ ਕਿਵੇਂ ਦਾ ਉਹ ਮਾਹੌਲ ਸੀ, ਉਸ ਦੇ ਬਾਰੇ ਅਗਰ ਤੁਹਾਨੂੰ ਕੁਝ ਵੀ ਯਾਦ ਆਉਂਦਾ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰਿਓ ਕਿ ਇਹ ਸਿਨੇਮਾ ਕਿਵੇਂ ਤਿਆਰ ਹੋਇਆ ਪੂਰਾ।
ਦੇਖੋ, ਜਿਹੜਾ ਸਿਨੇਮਾ ਨਾ ਸਾਡੇ ਐਂਟਰਟੇਨਮੈਂਟ ਇੰਡਸਟਰੀ ਹੈ, ਅਸੀਂ ਲੋਕਾਂ ਨੂੰ ਐਂਟਰਟੇਨਮੈਂਟ ਦਿੰਦੇ ਹਾਂ, ਅਗਲਾ ਕੋਈ ਵੀ ਟੈਨਸ਼ਨ ਮੁਕਤ ਜਾਂ ਕਿਸੇ ਵੀ ਤਰ੍ਹਾਂ ਦੀ ਲਾਈਫ ਦਾ ਇੰਜੋਏ ਕਰਨਾ ਆਉਂਦਾ, 2 ਘੰਟੇ ਜਾਂ 3 ਘੰਟੇ ਦੇਖਦਾ। ਇਹ ਜਦੋਂ ਫਿਲਮਾਂ ਬਣਦੀਆਂ ਨੇ, ਇਹਦੇ 'ਚ producer, writer, director, actor, spot boy ਤੱਕ, ਲਾਈਟਮੈਨ ਤੱਕ, ਕੈਮਰਾਮੈਨ ਹੋ ਗਿਆ, ਬਹੁਤ ਸਾਰਾ ਟੀਮ ਵਰਕ ਹੁੰਦਾ। ਇਹ ਕਦੇ ਸਿੰਗਲ ਬੰਦਾ ਜੇ ਕਹਿ ਦੇ ਮੈਂ ਫਿਲਮ ਬਣਾਤੀ, ਮੇਰੇ ਕਰਕੇ ਚੱਲੀ, ਉਹ ਨਹੀਂ ਹੁੰਦਾ।
ਹਾਂ, ਤਾਂ ਹੀ ਮੈਂ ਪੁੱਛਿਆ ਵੀ ਤੁਸੀਂ, ਹਾਂਜੀ, ਤਾਂ ਹੀ ਮੈਂ ਪੁੱਛਿਆ ਵੀ ਸਾਰੇ ਜਣੇ ਜਦੋਂ ਕਰ ਰਹੇ ਸੀ।
ਇਹ ਦੇਖੋ, ਇੱਕ ਫਿਲਮ ਜਦੋਂ ਬਣਦੀ, ਇੱਕ ਅੱਛਾ ਪ੍ਰੋਡਿਊਸਰ ਹੋਣਾ ਜ਼ਰੂਰੀ ਹੈ, ਜੋ ਗੁਰਤੇਜ ਸੰਧੂ ਹੋ ਨਿਭੈ।
ਜੀ।
ਫਿਰ ਸੈਕਿੰਡ ਆਉਂਦਾ ਡਾਇਰੈਕਟਰ। ਡਾਇਰੈਕਟਰ ਪੂਰੀ ਟੀਮ ਦਾ ਕੈਪਟਨ ਹੁੰਦਾ, ਉਹ ਬਹੁਤ ਵਧੀਆ ਹੋ ਨਿਬੜਿਆ।
ਹੂੰ ਹੂੰ ਹੂੰ
ਫਿਰ ਐਕਟਰਾਂ ਤੋਂ ਕੰਮ ਕਰਾਉਣਾ, ਐਕਟਰਾਂ ਦੀ ਟਾਈਮਿੰਗ, ਸਮੇਂ ਸਿਰ ਆਉਣਾ, ਸਮੇਂ ਸਿਰ ਕੰਮ ਕਰਨਾ, ਸ਼ੂਟਿੰਗ ਜਿਹੜੀ ਪਲਾਨ ਕਰਦੇ ਉਹ ਸਹੀ ਹੋਣੀ। ਫਿਰ ਪ੍ਰੋਡਕਸ਼ਨ ਟੀਮ ਆ ਜਾਂਦੀ ਹੈ, ਉਹਨਾਂ ਦਾ ਸਾਰਾ ਖਾਣਾ ਪੀਣਾ, ਗੱਡੀਆਂ, ਅਰੇਂਜਮੈਂਟ, ਹੋਟਲ, ਸਭ ਇਹ ਸਾਰੀਆਂ ਚੀਜ਼ਾਂ ਜਦੋਂ ਸਹੀ ਨਿਬੜਦੀਆਂ ਨੇ ਤਾਂ ਫਿਰ ਇੱਕ ਟੀਮ ਵਰਕ ਜਿਹੜੀ ਉਹ ਕੰਮ ਕਰਨ ਦਾ ਉਹਦਾ ਇੱਕ ਅੰਦਰੋਂ ਜਜ਼ਬਾ ਪੈਦਾ ਹੁੰਦਾ, ਅਤੇ ਉਹ ਜਜ਼ਬੇ ਨਾਲ ਇੱਕ ਚੰਗੀ ਫਿਲਮ ਬਣਦੀ ਹੈ।
ਹੂੰ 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 ਹੂੰ। ਅੱਛਾ, ਮੈਂ ਨਾ ਇੱਥੇ ਦਰਸ਼ਨ ਭਾਜੀ ਇੱਕ ਗੱਲ ਦਾ ਜ਼ਿਕਰ ਕਰਨ ਲੱਗਿਆ। ਬੜੀ ਵਾਰੀ ਤੁਸੀਂ ਸੁਣਿਆ ਹੋਣਾ ਦਰਸ਼ਕਾਂ ਨੇ ਵੀ ਕਿ ਇੰਟਰਵਿਊਜ਼ ਦੇ ਵਿੱਚ ਜਦੋਂ ਬੰਬੇ ਤੋਂ ਕੰਮ ਕਰਕੇ ਲੋਕੀ ਆਉਂਦੇ ਨੇ ਤਾਂ ਉਹਨਾਂ ਨੂੰ ਪੁੱਛਦੇ ਵੀ ਤੁਸੀਂ ਪੰਜਾਬ 'ਚ ਕੰਮ ਕੀਤਾ, ਉੱਥੇ ਕੰਮ ਕੀਤਾ, ਵੀ ਬਾਲੀਵੁੱਡ ਦੇ ਵਿੱਚ, ਤਾਂ ਕੀ ਡਿਫਰੈਂਸ ਲੱਗਿਆ? ਉਹ ਕਹਿੰਦੇ ਵੀ ਜੀ ਇੱਥੇ ਘਰ ਦਾ ਮਾਹੌਲ ਮਿਲਦਾ ਹੈ ਨਾ, ਘਰ ਦਾ ਮਾਹੌਲ ਮਿਲਦਾ ਵੀ ਉੱਥੇ ਤਾਂ ਬੜਾ ਪ੍ਰੋਫੈਸ਼ਨਲਿਜ਼ਮ ਹੈ ਕਿ ਤੁਹਾਨੂੰ ਡਾਇਲੋਗ ਮਿਲ ਗਏ ਪਹਿਲਾਂ ਹੀ, ਤੁਸੀਂ ਪ੍ਰੈਕਟਿਸ ਕਰੋ ਉਸ ਦੇ ਉੱਤੇ, ਫਿਰ ਤੁਸੀਂ ਰਿਹਰਸਲਸ ਕਰੋ, ਫਿਰ ਟੇਕ ਦਵੋ, ਜਾਂ ਫਿਰ ਜਿਹੜਾ ਤੁਹਾਡਾ ਕੈਰੈਕਟਰ ਹੈਗਾ ਉਸ ਦੀ ਵਰਕਸ਼ਾਪਸ ਹੁੰਦੀਆਂ ਨੇ। ਕਹਿੰਦੇ ਜੀ ਇੱਥੇ ਸੈੱਟ ਦੇ ਉੱਤੇ ਜਾ ਕੇ ਪਤਾ ਲੱਗਦਾ ਸਾਰਾ ਕੁਝ। ਅੱਛਾ, ਇਹਨੂੰ ਘਰ ਦਾ ਮਾਹੌਲ ਕਹਿ ਕੇ ਇਹਦੀ ਪ੍ਰੇਜ਼ ਕੀਤੀ ਜਾਂਦੀ ਹੈ। ਚਲੋ ਚੰਗੀ ਗੱਲ ਹੈ, ਇੱਕ ਖੁੱਲ੍ਹਾ ਮਾਹੌਲ ਹੋਣਾ ਚਾਹੀਦਾ ਜਿੱਥੇ ਹਰ ਕਿਸੇ ਨੂੰ ਬੋਲਣ ਦੀ ਆਜ਼ਾਦੀ ਹੋਵੇ, ਹਰ ਕੋਈ ਇਨਵੋਲਵ ਹੋ ਸਕੇ, ਪਰ ਕਿਤੇ ਜਾ ਕੇ ਇਹ ਅਨਪ੍ਰੋਫੈਸ਼ਨਲ ਵੀ ਹੋ ਜਾਂਦਾ।
ਨਹੀਂ ਦੇਖੋ, ਜਿਹੜੀ
ਮਤਲਬ ਤੁਹਾਡੇ ਇੱਧਰ ਤਾਂ ਉਵੇਂ ਰਿਹਾ ਬੰਨਿਆ ਹੋਇਆ, ਉੱਦਾਂ ਜਿਵੇਂ ਹੁੰਦਾ।
ਨਹੀਂ ਵਧੀਆ ਸੀ। ਕੀ ਹੁੰਦਾ ਜਦੋਂ ਕਿਸੇ ਐਕਟਰ, ਸਪੋਜ਼ ਮੈਂ ਕੁਛ ਕਰ ਰਿਹਾ, ਮੈਨੂੰ ਜੇ ਉਹਦਾ ਕਰੈਕਟਰ ਪਤਾ ਹੀ ਨਹੀਂ ਹੋਊਗਾ ਤੇ ਮੈਨੂੰ ਉਹਦੇ 'ਚ ਆਉਣ ਵਾਸਤੇ ਇੱਕ ਟਾਈਮ ਚਾਹੀਦਾ ਹੁੰਦਾ।
ਰਾਈਟ।
ਮੈਂ ਸ਼ਹੀਦ ਮੁਹੱਬਤ ਬੂਟਾ ਸਿੰਘ ਫਿਲਮ ਕੀਤੀ ਸੀ, ਰਘੂਵੀਰ ਯਾਦਵ ਸੀ ਉਹਦੇ 'ਚ।
ਜੀ। ਅੱਛਾ ਜੀ।
ਉਹਨੇ ਇੱਕ ਪਿੰਡ ਦੇ ਕਮਲਾ ਨਹੀਂ ਹੁੰਦਾ ਸ਼ਦਾਈ ਜਿਹਦਾ ਰੋਲ ਕੀਤਾ ਸੀ, ਤੇ ਉਹ ਸਾਰਾ ਦਿਨ ਥੱਲੇ ਬੈਠਾ ਰਹਿੰਦਾ ਸੀ।
ਹੂੰ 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 ਹੂੰ
ਥੱਲੇ ਬਹਿ ਕੇ ਘਾਹ 'ਤੇ ਲੀਕਾਂ ਜਿਹੀਆਂ ਮਾਰੀ ਜਾਣਾ, ਘਾਹ ਪੁੱਟੀ ਜਾਣਾ ਜਾਂ ਮਿੱਟੀ 'ਚ ਕੁਛ ਕਰੀ ਜਾਣਾ। ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਤੂੰ ਐਡਾ ਵੱਡਾ ਐਕਟਰ ਹੈ ਅਤੇ ਇਹ ਕੀ ਕਰਦਾ ਹੁੰਦਾ?
ਹੂੰ
ਉਹ ਕਹਿੰਦਾ ਭਾਅ ਜੀ ਜਿਹੜਾ ਮੈਂ ਕਰੈਕਟਰ ਕਰ ਰਿਹਾ ਨਾ, ਜੇ ਮੈਂ ਨਹੀਂ ਕਰੂੰਗਾ ਮੈਂ ਨਹੀਂ ਆਊਂਗਾ ਉਹਦੇ 'ਚ।
ਹਾਂ, ਕਿਆ ਬਾਤ।
ਕੁਰਸੀਆਂ 'ਤੇ ਬੈਠੇ ਨੇ, ਤੂੰ ਥੱਲੇ ਬਹਿ ਕੇ ਕੁਛ ਕਰ। ਉਹ ਕਹਿੰਦਾ ਮੈਂ ਕਰੈਕਟਰ 'ਚ ਰਹਿਣ ਦੀ ਕੋਸ਼ਿਸ਼ ਕਰ ਰਿਹਾ।
ਇਹ ਉਹ ਵਰਕਸ਼ਾਪ ਹੈ।
ਇਹ ਉਹ ਸਾਨੂੰ ਇਹੋ ਜਿਹੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ।
ਹਾਂ
ਜਦੋਂ ਕੋਈ ਤੁਸੀਂ ਕਹੋਗੇ ਮੈਨੂੰ ਫੋਨ ਕੀਤਾ ਜੀ ਅੱਜ ਫਿਲਮ 'ਚ ਕੰਮ ਕਰੋ, ਮੈਂ ਹੁਣ ਗਿਆ, ਮੈਂ ਉੱਥੇ ਜਾਂਦਾ, ਮੈਨੂੰ ਕਹਿੰਦੇ ਜੀ ਮੇਕਅਪ ਕਰੋ, ਡਰੈਸ ਪਾਓ, ਮੈਨੂੰ ਪਤਾ ਹੀ ਨਹੀਂ ਮੈਂ ਕਰ ਕੀ ਰਿਹਾ।
ਹਾਂਜੀ। ਹੂੰ ਹਾਂ, ਤੇ ਸੈੱਟ ਤੇ ਹੀ ਪਤਾ ਲੱਗ ਰਿਹਾ ਬੋਲਣਾ ਕੀ ਹੈ।
ਉੱਥੇ ਜਾ ਕੇ ਤੁਸੀਂ ਕਹਿ ਰਹੇ ਹੋ, ਤੇ ਉਹ ਮੈਨੂੰ ਆਉਣ ਦੇ ਵਿੱਚ ਕਿਉਂਕਿ ਜਿਹੜਾ ਅਸਲੀ ਕਲਾਕਾਰ ਆ, ਅਸੀਂ ਥੀਏਟਰ ਕੀਤਾ, ਉਹਦੇ 'ਚ ਆਉਣ ਲਈ ਤੁਹਾਨੂੰ ਟਾਈਮ ਚਾਹੀਦਾ ਥੋੜ੍ਹਾ ਜਿਹਾ।
ਹੂੰ
ਮੈਂਟਲੀ ਇੱਕ ਹੁੰਦਾ ਨਾ ਕਿ ਜੇ ਮੈਂ ਇੱਕ ਵਿਲਨ ਕਰ ਰਿਹਾ ਅਤੇ ਅੰਦਰੋਂ ਮੇਰੇ ਗੁੱਸਾ, ਉਹ ਹਰ ਚੀਜ਼ਾਂ ਮੇਰੇ ਚਿਹਰੇ ਦੇ ਹਾਵ ਭਾਵ, ਜਾਂ ਮੈਂ ਇੱਕ ਸੋਫਟ ਕਰੈਕਟਰ ਕਰ ਰਿਹਾ, ਉਹ ਚੀਜ਼ਾਂ ਲਿਆਉਣ ਲਈ ਇੱਕ ਸਮਾਂ ਹੁੰਦਾ, ਉਹ ਜ਼ਰੂਰੀ ਹੈ।
ਹੂੰ
ਅਤੇ ਜੇ ਮੈਨੂੰ ਪਤਾ ਹੈ, ਮੈਨੂੰ ਸਕ੍ਰਿਪਟ ਆਈ ਹੋਈ ਹੈ ਅਤੇ ਮੈਨੂੰ ਵੀ ਪਤਾ ਹੋਊਗਾ, ਮੈਂ ਪੜ੍ਹੀ ਹੋਊਗੀ, ਅਤੇ ਮੈਂ ਸੈੱਟ 'ਤੇ ਜਾ ਕੇ ਟਾਈਮ ਵੀ ਨਹੀਂ ਖਰਾਬ ਕਰੂੰਗਾ ਅਤੇ ਮੈਨੂੰ ਕਰਨਾ ਵੀ ਈਜ਼ੀ ਹੋ ਜਾਊਗਾ।
ਹੂੰ
ਹਾਂ, ਅੱਗੇ ਡਾਇਰੈਕਟਰ ਦਾ ਕੰਸੈਪਟ ਉਹ ਕਿਸ ਤਰ੍ਹਾਂ ਕਰਾਉਣਾ ਚਾਹੁੰਦਾ।
ਔਰ ਥੋੜੀ ਵੇਰੀਏਸ਼ਨ ਵੀ ਲਿਆ ਪਾਓਗੇ ਆਪਣੇ ਕੈਰੈਕਟਰ 'ਚ, ਕਿਉਂਕਿ ਤੁਸੀਂ ਉਹਦੇ ਉੱਤੇ ਵਰਕ ਕੀਤਾ।
ਹਾਂ ਬਿਲਕੁਲ, ਉਹ ਫਿਰ ਤੁਹਾਨੂੰ ਲਿਆਉਣੀ ਸੌਖੀ ਹੋ ਜਾਊਗੀ।
ਹੂੰ
ਨਹੀਂ ਤਾਂ ਤੁਹਾਨੂੰ ਤਾਂ ਇਹ ਰਹੂ ਮੈਨੂੰ ਡਾਇਲੋਗ ਨਾ ਭੁੱਲ ਜਾਣ <laughs> ਜਾਂ ਮੇਰਾ ਕਰੈਕਟਰ ਨਾ ਨਿਕਲ ਜੇ ਬਾਹਰ, ਮੈਂ ਕੀ ਕਰ ਰਿਹਾ।
ਹੂੰ ਕਿਆ ਬਾਤ ਹੈ।
ਹਾਂ, ਇਹ ਚੀਜ਼ ਜ਼ਰੂਰੀ ਹੈ।
ਦਰਸ਼ਨ ਸਰ, ਸਵਾਲ ਪੁੱਛਣ ਲੱਗਿਆ ਇਹ, ਇੰਨੀਆਂ ਫਿਲਮਾਂ ਵਿੱਚ ਤੁਸੀਂ ਕੰਮ ਕੀਤਾ, ਬੜੇ ਬੜੇ ਜਿਹੜੇ ਬੈਨਰਸ ਹੇਠ ਵੀ, ਛੋਟਿਆਂ ਬੈਨਰਸ ਹੇਠ ਵੀ, ਹੈ ਨਾ, ਹਰ ਤਰ੍ਹਾਂ ਦੀ ਟੀਮ ਦੇ ਨਾਲ, ਨਵੇਂ ਬੰਦਿਆਂ ਨਾਲ, ਪੁਰਾਣੇ ਬੰਦਿਆਂ ਨਾਲ, ਤਜਰਬੇਕਾਰਾਂ ਨਾਲ, ਫਰੈਸ਼ਰਸ ਨਾਲ, ਹਰ ਕਿਸੇ ਨਾਲ ਕੰਮ ਕੀਤਾ।
ਮੇਰਾ ਵਾਹਿਗੁਰੂ ਸੀ, ਮੈਂ ਕੌਣ ਹਾਂ।
ਇੱਥੇ ਤੱਕ ਆਂਦੇ ਆਂਦੇ ਤੁਹਾਡੀ ਜਰਨੀ ਦਾ ਨਿਚੋੜ ਤੁਸੀਂ ਆਪਣੇ ਲਈ ਕੀ ਕੱਢਦੇ ਹੋ ਕਿ ਵੀ ਦਰਸ਼ਨ ਸਿੰਘ ਆਹ ਸਿੱਖਿਆ ਜਾਂ ਆਹ ਬੁਣ ਲਿਆ ਜਾਂ ਆਹ ਆਪਣੀ ਸੋਚ ਬਣਾ ਲਈ?
ਬਹੁਤ ਵਧੀਆ ਸਵਾਲ ਹੈ ਤੁਹਾਡਾ। ਇੰਡਸਟਰੀ ਲਈ ਵੀ ਇੱਕ ਮੈਨੂੰ ਲੱਗਦਾ ਸੁਨੇਹਾ ਹੋਊਗਾ।
ਜੀ।
ਮੈਨੂੰ 38 ਸਾਲ ਦੇ ਕਰੀਬ ਕੰਮ ਕਰਦੇ ਹੋ ਗਏ।
ਹੂੰ
ਮੈਂ ਉਸ ਦਹਾਕੇ 'ਚ ਆਇਆ ਜਦੋਂ ਹਾਲਾਤ ਜਿਹੜੇ ਸੀ 80 ਦੇ ਦਹਾਕੇ 'ਚ ਸ਼ੁਰੂ ਕੀਤਾ ਮੇਰਾ ਲਾਈਫ ਦਾ।
ਜੀ। ਹੂੰ
ਅਤੇ ਮੈਨੂੰ ਲੱਗਦਾ ਵੀ ਮੈਂ ਇੱਥੇ ਜਦ ਤੱਕ ਪਹੁੰਚਿਆ ਕਈ ਲੋਕ ਆ ਕੇ ਚਲੇ ਗਏ, ਅਤੇ ਮੈਂ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਇਹ ਕਰਦਾ ਅਸੀਂ ਖੜ੍ਹੇ ਹਾਂ ਇੱਥੇ, ਸਾਨੂੰ ਉਹਨੇ ਰੋਕਿਆ।
ਹੂੰ
ਉਹਦਾ ਕਾਰਨ ਇਹ ਹੈ ਅਸੀਂ ਆਪਣੀ ਰਫ਼ਤਾਰ ਨਾਲ ਚੱਲ ਰਹੇ ਹਾਂ।
ਹੂੰ
ਅਸੀਂ ਆ ਕੇ ਉਹ ਮਤਲਬ ਕਾਲੀਆਂ ਐਨਕਾਂ ਲਾਈਆਂ ਜ਼ਰੂਰ ਆ, ਪਰ ਲਾ ਕੇ ਖਿਲਾਰਾ ਨਹੀਂ ਖਿਲਾਰਿਆ, ਠੀਕ ਹੈ ਨਾ।
ਜੀ।
ਤੁਸੀਂ ਦੇਖਿਆ ਹੋਣਾ ਸਾਡੀ ਇੰਡਸਟਰੀ 'ਚ ਇੱਕ ਜਿਹੜੀ ਹੁਣ ਪਿੱਛੇ ਜੇ ਕੁਝ ਜ਼ਿਆਦਾ ਬਾਊਂਸਰ ਲੈ ਕੇ ਨਾਲ ਤੁਹਾਡੀ ਫਿਲਮ ਦਾ ਪ੍ਰੀਮੀਅਰ ਆ, ਤੁਹਾਨੂੰ ਹੀ ਧੱਕੇ ਮਾਰੇ ਜਾ ਰਹੇ ਜਿਹੜੇ ਗੈਸਟ ਸੱਦੇ ਆ।
ਹਾਂ ਹਾਂ ਜੀ।
ਤੁਹਾਨੂੰ ਉੱਥੇ ਤਾਂ ਇਹ ਤਾਂ ਪਤਾ ਹੁੰਦਾ ਵੀ ਗੈਸਟ ਅਸੀਂ ਸੱਦੇ ਆ, ਘੱਟੋ ਘੱਟ ਹਾਲ ਦੇ ਅੰਦਰ ਤਾਂ ਨਾ ਬਾਊਂਸਰ ਵਾੜੋ।
ਹੂੰ ਬਿਲਕੁਲ।
ਤੁਹਾਨੂੰ ਰੱਬ ਨੇ ਸ਼ੋਹਰਤ ਦਿੱਤੀ ਹੈ, ਸ਼ੋਹਰਤ ਲੋਕਾਂ ਦੀ ਹੈ, ਆਡੀਅੰਸ ਦੀ ਹੈ।
ਹੂੰ
ਮੈਨੂੰ ਅੱਜ ਵੀ ਕੋਈ ਸੜਕ 'ਤੇ ਜਾਂਦਾ, ਕਹਿੰਦਾ ਭਾਜੀ ਇੱਕ ਫੋਟੋ ਕਰਾਉਣੀ, ਮੈਂ ਕਿਹਾ ਆ ਜਾਓ ਯਾਰ, ਗੱਡੀ ਰੋਕ ਲੈਂਦਾ।
<laughs>
ਮਤਲਬ ਅਸੀਂ ਲੋਕਾਂ ਦੇ ਬਣਾਏ ਹੋਏ ਕਲਾਕਾਰ ਹਾਂ।
ਬਿਲਕੁਲ।
ਲੋਕਾਂ ਨੇ ਅਸਲੀ ਅਵਾਰਡ ਜਿਹੜੇ ਲੋਕ ਦਿੰਦੇ ਆ ਤੁਹਾਨੂੰ, ਜਿਹੜੇ ਤੁਹਾਨੂੰ ਪਿਆਰ ਕਰਦੇ ਆ।
ਹੂੰ
ਸਾਨੂੰ ਬਹੁਤ ਲੋਕ ਪਿਆਰ ਕਰਦੇ ਆ। ਅੱਜ ਮੈਂ ਕਿਸੇ ਪਿੰਡ ਚਲੇ ਜਾਵਾਂ, ਮੈਂ ਸ਼ੂਟਿੰਗ ਕਰਨੀ ਹੋਵੇ ਨਾ, ਮੈਨੂੰ ਇਜਾਜ਼ਤ ਲੈਣ ਦੀ ਲੋੜ ਨਹੀਂ ਹੈ।
ਹੂੰ
ਇਹ ਸਾਡੇ ਲਈ ਸਭ ਤੋਂ ਵੱਡਾ ਅਵਾਰਡ ਹੈ ਹੁਣ ਤੱਕ ਦਾ।
ਜੀ।
ਅੱਜ ਦੇ ਹਾਲਾਤ 'ਚ ਲੋਕ ਵਿਸ਼ਵਾਸ ਕਰਨਾ ਛੱਡ ਗਏ, ਪਰ ਅੱਜ ਸਾਡਾ ਅੱਜ ਵੀ ਲੋਕ ਵਿਸ਼ਵਾਸ ਕਰਦੇ ਆ ਵੀ ਕੰਮ ਕਰਦੇ ਆ ਤਾਂ ਵਧੀਆ ਕੰਮ ਕਰਦੇ ਆ।
ਹੂੰ
ਇਹੀ ਸਾਡੀ ਪ੍ਰਾਪਤੀ।
ਹਾਲ ਹੀ 'ਚ ਤੁਹਾਨੂੰ ਅਵਾਰਡ ਵੀ ਮਿਲਿਆ ਸੀਗਾ ਇੱਕ, ਇੱਕ ਵੱਖਰੀ ਖੁਸ਼ੀ ਹੁੰਦੀ ਬਹੁਤ।
ਉਹ ਤਾਂ ਅਵਾਰਡ ਤਾਂ ਮੇਰੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਮਿਲਦੇ ਰਹਿੰਦੇ ਆ।
ਹਾਂ, ਬਹੁਤ ਮਿਲੇ, ਪਰ ਹਾਲ ਹੀ ਦੇ ਵਿੱਚ ਵੀ ਤੁਹਾਨੂੰ ਮਿਲਿਆ। ਮੈਂ ਇੱਕ ਉਹ ਫੀਲ ਵੀ ਜਾਣਨਾ ਚਾਹੁੰਦਾ, ਅਵਾਰਡ ਜ਼ਰੂਰੀ ਹੁੰਦੇ ਨੇ। ਇੱਕ ਵਾਰ ਧਰਮਿੰਦਰ ਭਾਜੀ ਨੇ ਕਿਹਾ ਸੀਗਾ, ਕਹਿੰਦੇ ਮੈਨੂੰ ਅਵਾਰਡਸ ਨਹੀਂ ਦਿੱਤੇ, ਹੈ ਨਾ, ਥੋੜੀ ਪਾਰਸ਼ੈਲਿਟੀ ਤਾਂ ਰਹੀ ਇਹਦੇ ਵਿੱਚ, ਤਾਂ ਕੋਈ ਸ਼ੱਕ ਨਹੀਂ, ਤੁਸੀਂ ਵੀ ਜਾਣਦੇ ਹੋਗੇ, ਪਰ ਸਭ ਤੋਂ ਵੱਡਾ ਅਵਾਰਡ ਇਹ ਹੈ ਕਿ ਜਿੰਨਾ ਪਿਆਰ ਮੈਨੂੰ ਮਿਲਦਾ ਹੈ ਲੋਕਾਂ ਤੋਂ ਜਾਂ ਜਿੰਨਾ ਉਹਨਾਂ ਦੇ ਦਿਲਾਂ ਦੇ ਵਿੱਚ ਮੈਂ ਵੱਸਦਾ, ਜਦੋਂ ਉਹ ਗੱਲ ਕਰਦੇ ਨੇ ਮੈਨੂੰ ਪਤਾ ਲੱਗਦਾ, ਮੈਨੂੰ ਲੱਗਦਾ ਉਹ ਅਸਲੀ ਅਵਾਰਡ ਹੈ।
ਹਾਂ ਬਿਲਕੁਲ।
ਪਰ ਫਿਰ ਵੀ ਕੀ ਅਵਾਰਡ ਤਾਂ ਜ਼ਰੂਰੀ ਹੁੰਦੇ ਨੇ?
ਅਵਾਰਡ ਦਾ ਇੱਕ ਨਾ ਤੁਹਾਡਾ ਕੀ ਹੁੰਦਾ, ਆਪਾਂ ਜਦੋਂ ਪੰਜਾਬੀ 'ਚ ਕਹਿ ਦਿੰਦੇ ਵੀ ਆਪਣੇ ਕੌਮ ਦੇ ਵਿੱਚ ਸਰੋਪਾ ਪਾਉਣੇ ਆਪਾਂ ਗਲ ਦੇ ਵਿੱਚ ਨਾ, ਇਸੇ ਤਰ੍ਹਾਂ ਅਵਾਰਡ ਜਦੋਂ ਕਈ ਲੋਕਾਂ ਦੇ ਸਾਹਮਣੇ ਤੁਹਾਨੂੰ ਦਿੱਤਾ ਜਾਂਦਾ ਤਾਂ ਇੱਕ ਤੁਹਾਨੂੰ ਮਾਣ ਮਹਿਸੂਸ ਕਰਾਇਆ ਜਾਂਦਾ ਤੁਸੀਂ ਕੁਝ ਜ਼ਿੰਦਗੀ 'ਚ ਚੰਗਾ ਕੀਤਾ।
ਹੂੰ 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 ਹੂੰ
ਅਵਾਰਡ ਦਾ ਮਕਸਦ ਤਾਂ ਸਿਰਫ ਇੰਨਾ ਕੁ ਹੈ, ਪਰ ਅਸਲੀ ਅਵਾਰਡ ਉਹ ਹੁੰਦਾ ਜਦੋਂ ਕਿਸੇ ਕਲਾਕਾਰ ਦੀ ਜਿਹੜੀ ਪਹਿਚਾਣ ਹੈ, ਜਦੋਂ ਲੋਕ ਆਮ ਬੰਦਾ ਤੁਹਾਡੀ ਤਾਰੀਫ ਕਰਦਾ ਆ ਕੇ, ਇੱਕ ਨਾਰਮਲ ਇਨਸਾਨ ਜਿਹੜਾ ਕਲਾਕਾਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਸਭ ਤੋਂ ਅਵਾਰਡ ਮੈਂ ਉਸ ਨੂੰ ਵੱਡਾ ਸਮਝਦਾ, ਕਿਉਂਕਿ ਉਹ ਤੁਹਾਡੇ ਲਈ ਇੱਕ ਵੱਡੀ ਪ੍ਰਾਪਤੀ ਹੁੰਦੀ ਹੈ।
ਜੀ। ਹੂੰ ਜੀ। ਹੂੰ
ਜਿਹੜਾ ਉਹ ਬੰਦੇ ਨੇ ਫਿਲਮ ਦੇਖੀ ਸੀ ਔਰ ਉਹਨੂੰ ਮੇਰੇ ਡਾਇਲੋਗ ਵੀ ਯਾਦ ਆ, ਇਹ ਵੱਡੀ ਪ੍ਰਾਪਤੀ ਹੁੰਦੀ ਹੈ।
ਹੂੰ ਜੀ।
ਅਵਾਰਡ ਜਿਹੜਾ ਹੁੰਦਾ ਠੀਕ ਹੈ, ਦੁਨੀਆਦਾਰੀ ਹੈ, ਮੈਂ ਕਹਿੰਦਾ ਹੋਣੇ ਚਾਹੀਦੇ ਆ, ਪਰ ਅਵਾਰਡ ਵੀ ਵਿਕਣ ਲੱਗ ਗਏ।
ਹੂੰ
<laughs> ਇਹ ਜਿਹੜਾ ਸਾਡੇ ਉਹ ਹੋ ਗਿਆ ਨਾ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ 'ਤੇ ਠੱਲ ਪੈਣੀ ਚਾਹੀਦੀ।
<laughs> ਤਾਂ ਅਸਲੀ ਅਵਾਰਡ ਤਾਂ ਉਹੀ ਹੈ ਜਦੋਂ ਕੋਈ ਤੁਹਾਨੂੰ ਸਾਹਮਣੇ ਤੋਂ ਆ ਕੇ ਮਿਲਦਾ।
ਹਾਂ ਬਸ ਬਸ, ਦਿਲੋਂ ਪਿਆਰ ਦਿੰਦਾ, ਜਾਂ ਕੋਈ ਪਿੰਡ ਦੀ ਮਾਂ ਜਾਂ ਬਜ਼ੁਰਗ ਤੁਹਾਨੂੰ ਆਸ਼ੀਰਵਾਦ ਦਿੰਦਾ, ਉਸ ਤੋਂ ਵੱਡਾ ਅਵਾਰਡ ਕੋਈ ਨਹੀਂ।
ਜੀ। ਦਰਸ਼ਨ ਸਿੰਘ ਜੀ, ਤੁਹਾਡੇ ਨਾਲ ਗੱਲ ਕਰਕੇ ਨਾ ਮੈਨੂੰ ਬਹੁਤ ਚੰਗਾ ਲੱਗਿਆ ਔਰ ਆਪਾਂ ਮਿਲੇ ਬਹੁਤ ਵਾਰੀ ਹੈ ਪ੍ਰੀਮੀਅਰਸ ਦੇ ਉੱਤੇ, ਇੱਧਰ ਉੱਧਰ ਭੀੜ ਦੇ ਵਿੱਚ ਮਾਈਕ ਲੈ ਕੇ ਗੱਲ ਕਰ ਲਈ ਜਾਂ ਕੁਝ ਵੀ ਹੋ ਗਿਆ, ਬਟ ਇੱਦਾਂ ਬੈਠ ਕੇ ਅੱਜ ਗੱਲ ਕੀਤੀ, ਬਹੁਤ ਚੰਗਾ ਲੱਗਿਆ।
ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਾਰਿਆਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ, ਮਾਏ ਸ਼ਿਕਰਾ ਯਾਰ ਬਣਾਇਆ ਨੂੰ ਵੱਧ ਤੋਂ ਵੱਧ ਪਿਆਰ ਦਿਓ, ਜਿੰਨਾ ਹੋ ਸਕਦਾ ਇਹਨੂੰ ਅੱਗੇ ਸ਼ੇਅਰ ਕਰੋ। ਦਿਲੋਂ ਧੰਨਵਾਦ।
ਜੀ। ਅਸੀਂ ਵੀ ਇਹੀ ਕਹਾਂਗੇ ਜੀ, ਜਾ ਕੇ ਫਿਲਮ ਜ਼ਰੂਰ ਇੰਜੋਏ ਕਰੋ, ਕਿਉਂਕਿ ਇੰਜੋਏ ਕਰਨ ਵਾਲਾ ਜਿਹੜਾ ਕੰਟੈਂਟ ਹੈ, ਅਸੀਂ ਕਈ ਵਾਰ ਕਹਿੰਦੇ ਹੁੰਦੇ ਹਾਂ ਕਿ ਪੰਜਾਬੀ ਸਿਨੇਮਾ 'ਚ ਐਕਸਪੈਰੀਮੈਂਟਸ ਨਹੀਂ ਹੁੰਦੇ, ਇਹ ਫਿਲਮ ਬਾਕੀ ਐਕਸਪੈਰੀਮੈਂਟਲ ਲੱਗ ਰਹੀ ਹੈ। ਇਸ ਦਾ ਇਹ ਵੀ ਮਤਲਬ ਨਹੀਂ ਹੈ ਕਿ ਬਹੁਤ ਸਾਰੀਆਂ ਹੋਰ ਵੀ ਫਿਲਮਾਂ ਆਈਆਂ ਨੇ, ਚੰਗੀਆਂ ਫਿਲਮਾਂ ਜਿਹੜੀਆਂ, ਤਾਂ ਉਹਨਾਂ ਦੇ ਵਿੱਚੋਂ ਉਹ ਲੇਟੈਸਟ ਅਗਰ ਗੱਲ ਕੀਤੀ ਜਾਵੇ ਤਾਂ ਇਹ ਫਿਲਮ ਹੈਗੀ। ਇਸ ਨੂੰ ਜ਼ਰੂਰ ਦੇਖੋ ਔਰ ਆਪਣੇ ਰਿਵਿਊਜ਼ ਵੀ ਸਾਡੇ ਨਾਲ ਸ਼ੇਅਰ ਕਰਿਓ ਔਰ ਇਹ ਗੱਲਬਾਤ ਕਿਵੇਂ ਦੀ ਲੱਗੀ ਹੈ, ਸੋਸ਼ਲ ਮੀਡੀਆ ਪੇਜਸ ਤੇ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਸੀਂ ਮਿਲਾਂਗੇ ਕਿਸੇ ਹੋਰ ਸਟਾਰ ਦੇ ਨਾਲ, ਤੁਹਾਡੀ ਮੁਲਾਕਾਤ ਕਰਵਾਵਾਂਗੇ। ਦੇਖਦੇ ਰਹੋ Hamdard TV। ਸਤਿ ਸ਼੍ਰੀ ਅਕਾਲ।